ਅੱਜ ਜਿਹੜੇ ਪੇਟ ਦੇ ਕੀੜਿਆਂ ਦੀ ਦਵਾਈ ਹੈ, ਪੇਟ ਦੇ ਜੀਆਂ ਦੀ ਦਵਾਈ ਹੈ, ਤਾਂ ਉਹ ਦਿੰਦੇ ਆ, ਕਿਉਂਕਿ ਤਕਰੀਬਨ ਮਹੀਨਾ ਬਾਅਦ ਅੱਗੇ ਰਿਪੀਟ ਹੋ ਜਾਂਦੀ ਸੀ, ਹੁਣ ਰਿਪੀਟ ਹੀ ਨਹੀਂ ਹੋਈ। ਤਾਂ ਹੁਣ ਇਹਨਾਂ ਦੇ ਵਿੱਚ ਹਾਂਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਹੈ? ਕਾਇਮ ਆ ਜੀ? ਹੋਰ ਸੁਣਾਓ। ਤੇ ਅੱਜ ਸਾਰੀਆਂ ਜਿਹੜੀਆਂ ਮੱਝਾਂ ਸੀਗੀਆਂ, ਜਿਹੜੀਆਂ ਦਾ ਤਕਰੀਬਨ ਜਿਨ੍ਹਾਂ ਦੇ ਵਿੱਚ ਮਹੀਨਾ ਰਹਿ ਗਿਆ ਜਾਂ ਸਵਾ ਕੁ ਮਹੀਨਾ ਰਹਿ ਗਿਆ, ਉਹਨਾਂ ਤੋਂ ਬਿਨ ਸਾਰੀਆਂ ਮੱਝਾਂ ਨੂੰ ਅੱਜ ਜਿਹੜੇ ਪੇਟ ਦੇ ਕੀੜਿਆਂ ਦੀ ਦਵਾਈ ਹੈ, ਪੇਟ ਦੇ ਜੀਆਂ ਦੀ ਦਵਾਈ ਹੈ, ਤਾਂ ਉਹ ਦਿੰਦੇ ਆ, ਕਿਉਂਕਿ ਤਕਰੀਬਨ 3.5, 4 ਮਹੀਨੇ ਹੋ ਗਏ ਸੀ, ਹੁਣ ਦੁਬਾਰੇ ਦੇਣ ਵਾਲੀ ਸੀ। 3 ਮਹੀਨਿਆਂ ਬਾਅਦ ਅੱਗੇ ਰਿਪੀਟ ਹੋ ਜਾਂਦੀ ਸੀ, ਹੁਣ ਰਿਪੀਟ ਹੀ ਨਹੀਂ ਹੋਈ। ਤਾਂ ਹੁਣ ਇਹਨਾਂ ਦੇ ਵਿੱਚੋਂ ਬਾਅਦ ਜਿਹੜੀਆਂ ਇਕੱਲੀਆਂ ਤਕਰੀਬਨ 1 ਮਹੀਨੇ ਤੋਂ ਲਾ ਕੇ 1 ਮਹੀਨੇ 10 ਦਿਨਾਂ ਤੱਕ ਮੱਝਾਂ ਰਹਿ ਗਈਆਂ, ਸੂਣ ਦੇ ਵਿੱਚ ਟਾਈਮ ਰਹਿ ਗਿਆ, ਉਹਨਾਂ ਨੂੰ ਇਕੱਲਾ ਛੱਡਿਆ। ਬਾਕੀ ਅੱਜ ਛੋਟੇ ਵੱਡੇ ਨੂੰ ਸਾਰਿਆਂ ਦਾ ਮਤਲਬ ਅੱਜ ਕੰਮ ਜਿਹੜਾ ਕਲੀਅਰ ਕਰ ਦੇਣਾ, ਕਿਉਂਕਿ ਇੱਕ ਦਿਨ ਸਾਰਾ ਜੇ ਦੇ ਦਿੰਦੇ ਆ ਤੇ ਇੱਕ ਦਿਨ ਹੀ ਜਿਹੜੀ ਤਰੀਕ ਆ ਨਾ, ਤਾਂ ਉਹ ਮਤਲਬ ਵਧੀਆ ਰਹਿੰਦੀ ਹੈ, ਇੱਕ ਦਿਨ ਸਾਰਿਆਂ ਦੀ ਲਿਖ ਜਾਂਦੀ ਆ। ਹੁਣ ਵੱਡੇ ਛੋਟੇ ਕੱਟੇਆਂ ਬੱਸੀਆਂ, ਠੀਕ ਹੈ, ਕੋਈ ਗੱਭਣਾਂ ਦਾ ਡਰ ਨਹੀਂ। ਜਿਹੜੀ ਦਵਾਈ ਉਸ ਟਾਈਪ ਦੀ ਤੁਸੀਂ ਮਤਲਬ ਜਦੋਂ ਜਾਂਦੇ ਹੁੰਦੇ ਆ, ਵਧੀਆ ਚੰਗੀ ਕੰਪਨੀ ਦੀ ਦਵਾਈ ਤੁਸੀਂ ਲੈ ਆਇਆ ਕਰੋ। ਤੇ ਆਹ ਥੋੜਾ ਥੋੜਾ ਮਤਲਬ ਇਹਦੇ ਵਿੱਚ ਕਿਉਂ ਆ, ਜਿਹੜੀ ਮੁੱਠੀ ਡੇਢ ਮੁੱਠੀ ਕੋਈ ਦਾਣੇ ਦੀ ਪਾਉਣੇ ਆ, ਦਾਣੇ ਤੋਂ ਬਿਨਾਂ ਉਹ ਖਾਂਦੀਆਂ ਨਹੀਂ। ਤਾਂ ਹੁਣ ਇਸ ਲੋਟ ਖਾਣਗੀਆਂ ਇਹ। ਠੀਕ ਹੈ, ਇਹ ਬਸ ਇਹਨਾਂ ਨੂੰ ਚਾਰਾਂ ਨੂੰ ਛੱਡ ਕੇ ਦੂਜਿਆਂ ਨੂੰ ਸਾਰਿਆਂ ਨੂੰ ਪਾ ਦੇ। ਅਰੇ ਐਮਐਸਸੀ ਨੂੰ ਥੋੜਾ ਪਾ ਦੇ, ਉਹਨੇ ਖਾ ਜਾਣਾ। ਇੱਕ ਉਹਨੂੰ ਪਾ ਦੇ, ਵੱਡੇ ਸਿੰਗਾਂ ਨੂੰ। ਇਹਦੇ ਹਜੇ ਤਕਰੀਬਨ ਡੇਢ ਕੁ ਮਹੀਨਾ ਪਿਆ। ਤਾਂ ਊਂ ਤਾਂ ਮਹੀਨਾ ਕਹਿੰਦੇ ਹੁੰਦੇ ਆ ਵੀ ਮਹੀਨਾ ਤੋਂ ਪਹਿਲਾਂ ਨਹੀਂ ਪਾਉਣਾ ਚਾਹੀਦਾ, ਵੀ ਚੱਲ ਐਂ ਜੇ ਹੁਣ ਹਜੇ ਟਾਈਮ ਪਿਆ ਗਾ, ਵੀ ਇਹਦਾ ਕੋਈ ਡਰ ਨਹੀਂ ਹੁੰਦਾ। ਇਹ ਗੱਭਣਾਂ ਨੂੰ ਵੀ ਦੇ ਸਕਦੇ ਆ ਤੇ ਇਹ ਖਾਲੀਆਂ ਨੂੰ ਵੀ ਦੇ ਸਕਦੇ ਆ। ਆਹ ਛੋਟੀਆਂ ਨੂੰ ਪਹਿਲਾਂ ਉਹਨਾਂ ਨੂੰ ਅਲਪੋ ਮਾਰ ਦਿੱਤਾ ਪਹਿਲਾਂ, ਅਲਪੋ ਮਾਰ ਦਵਾਈ ਹੈ ਜਿਹੜੀ ਬਾਇਰ ਕੰਪਨੀ ਦੀ ਹੈ, ਪਹਿਲਾਂ ਇਹਨਾਂ ਨੂੰ ਉਹ ਦਿੱਤੀ ਮੈਂ ਸਾਰੀ। ਇਹਨੂੰ ਵੀ ਡੱਡੂ ਜਿਹੇ ਨੂੰ ਵੀ ਦਿੱਤੀ ਆ, ਜਿਹੜਾ ਚੁੰਘੀ ਜਾਂਦਾ, ਇਹਨੂੰ ਵੀ ਡੱਡੂ ਜਿਹੇ ਨੂੰ ਮੈਂ ਦੇ ਦਈਏ।
ਦੇਤੀ ਇਹਨੂੰ?
ਠੀਕ ਆ, ਹਾਂ, ਥੋੜਾ ਜਿਹਾ ਪਤਾ ਲੇਟ ਹੀ ਹੋ ਗਿਆ ਸੀ ਇਹਦਾ। ਤੇ ਕੱਲ ਉਧਰ ਦੋ ਫੀਮੇਲਾਂ ਗਾਂ ਦੀਆਂ, ਉਹ ਛੋਟੀਆਂ, ਉਹਨਾਂ ਨੂੰ ਵੀ ਦਿੱਤੀ, ਇਹਨਾਂ ਨੂੰ ਸਾਰਿਆਂ ਨੂੰ ਦਿੱਤੀ। ਤੇ ਜਿਹੜੀਆਂ ਅੱਜ ਵੱਡੀਆਂ ਹਨਾ, ਇਹ ਹੁਣ ਗੋਲੀ ਵਾਲੀਆਂ ਹੋ ਗਈਆਂ, ਕਿਉਂਕਿ ਇਹ ਤਕਰੀਬਨ 3 ਕੁਇੰਟਲ ਤੱਕ ਪਹੁੰਚ ਗਈਆਂ। ਤਾਂ ਹੁਣ ਆਪਾਂ ਗੋਲੀ ਜਿਹੜੀ ਦੇ ਸਕਦੇ ਹਾਂ ਇਹਨਾਂ ਨੂੰ ਮੇਰੇ ਹਿਸਾਬ ਨਾਲ। ਥੋੜੀ ਥੋੜੀ ਫੀਡ ਘੱਟ ਰੱਖਿਆ ਕਰ। ਕਿਉਂਕਿ ਆਲਮ ਦੇ ਨਾਲ ਬਸ ਲੱਗ ਕੇ ਜੇ ਇੱਕ ਬਸ ਨਾਲ ਜਵਾਕਾਂ ਦੇ ਨਾਲ ਸਹਾਰਾ ਇਹ ਹੁੰਦਾ, ਤਾਂ ਕੰਮ ਇਹ ਆਪ ਹੀ ਕਰੀ ਜਾਂਦਾ ਰਹਿੰਦਾ।
ਇਹ ਹੁਣ ਨਾ ਥੋੜੀ ਥੋੜੀ ਫੀਡ ਹੁਣ ਇਹਨੇ ਸੰਨੀ ਸੁੰਨੀ ਖਾਧੀ ਵੀ ਆ ਗੁਰਵਿੰਦਰ।
ਠੀਕ ਹੈ ਬਾਈ।
ਤੇ ਇਹਨਾਂ ਨੇ ਹੁਣ ਜਿਹੜੀ ਮਤਲਬ ਜਦੋਂ ਆਪਾਂ ਪਾਵਾਂਗੇ ਇਹਨਾਂ ਨੂੰ, ਇਹਨਾਂ ਨੇ ਹੁਣ ਭੱਜ ਕੇ ਦਾਣਾ ਦੂਣਾ ਖਾ ਲੈਣਾ ਆਹ ਮੁੱਠੀ ਮੁੱਠੀ। ਤੇ ਹਜੇ ਇਹਨਾਂ ਨੇ ਤਕਰੀਬਨ ਹਜੇ 2-2.5 ਘੰਟੇ, 2 ਘੰਟੇ ਕੱਖ ਨਹੀਂ ਖਾਣੇ ਇਹਨੇ। ਇਹਨਾਂ ਨੇ ਹੁਣ ਬਾਹਰ ਜਾ ਕੇ ਕੱਖ ਖਾਣੇ ਆ, ਜਾਣੀ ਕਿ 1.5-2 ਘੰਟੇ ਲੰਘ ਹੀ ਜਾਣੇ ਹਨਾ। ਚਲ ਬਾਹਲਾ ਗੈਪ ਗੂਪ ਵੀ ਨਹੀਂ ਪੈਂਦਾ ਕਈ ਵਾਰੀ, ਤੜਕੇ ਫਿਰ ਆਲਮ ਨੂੰ ਸਕੂਲ ਜਾ ਵੜਾਂਦਾ।
ਓਕੇ ਬਾਈ।
ਚਲੋ ਠੀਕ ਹੈ ਜੀ, ਮੈਂ ਕਿਹਾ ਕਾਫੀ ਦਿਨ ਹੋ ਗਏ ਕੋਈ ਬਲੌਗ ਬਲੂਗ ਬਣਾਇਆ ਨਹੀਂ ਸੀ ਤੇ ਅੱਜ ਫਿਰ ਇਹ ਕੰਮ ਤੇ ਲੱਗੇ ਵੇ ਸੀ। ਤਾਂ ਬਾਕੀ ਸਭ ਤੋਂ ਬੈਸਟ ਹੁੰਦਾ ਜਿਹੜਾ ਜੀਆਂ ਦੇ ਪੇਟ ਦੇ ਕੀੜਿਆਂ ਦੀ ਦਵਾਈ ਆ, ਜਿਹੜੀ ਵੀ ਮਰਜ਼ੀ ਚੰਗੀ ਕੰਪਨੀ ਦੀ ਲੈ ਲਓ। ਤਾਂ ਪੇਟ ਦੇ ਕੀੜਿਆਂ ਦੀ ਦਵਾਈ ਜਦੋਂ ਤੁਸੀਂ ਵਰਤੋਗੇ, ਜਿਹੜਾ ਬੱਚਾ ਹੈਗਾ, ਬੱਚੇ ਨੂੰ ਤਾਂ ਪਹਿਲਾਂ 10 ਕੁ ਦਿਨਾਂ ਦਾ ਜਦੋਂ ਪੈਦਾ ਹੁੰਦਾ ਉਦੋਂ ਦੇ ਦਿੰਦੇ ਆਪਾਂ। ਫਿਰ ਬੱਚਾ ਜਦੋਂ ਮਹੀਨੇ ਦਾ ਹੋ ਜਾਂਦਾ, ਫਿਰ 3-3 ਮਹੀਨਿਆਂ ਬਾਅਦ ਬੱਚੇ ਨੂੰ ਚੱਲੀ ਜਾਂਦੇ, 6-7 ਮਹੀਨਿਆਂ ਤੱਕ, ਮਹੀਨੇ ਮਹੀਨੇ ਬਾਅਦ, ਸੌਰੀ, 6-7 ਮਹੀਨਿਆਂ ਤੱਕ ਜਿਹੜੇ ਛੋਟੇ ਬੱਚੇ ਹੁੰਦੇ ਆ। ਤੇ ਜਿਹੜੇ 6-7 ਮਹੀਨਿਆਂ ਤੋਂ ਬਾਅਦ ਹੋ ਗਏ, ਉਹਨਾਂ ਨੂੰ ਫਿਰ 3 ਮਹੀਨਿਆਂ ਤੋਂ ਆ, ਮੱਝ ਨੂੰ ਵੀ ਸਹੀ 3 ਮਹੀਨਿਆਂ ਤੋਂ ਆ। ਹਾਂ, ਫਾਰਮ ਆਪਣਾ ਹੀ ਫਾਰਮ ਦਾ ਕੰਮ ਆ, ਕਈ ਵਾਰੀ ਕੋਈ 3 ਦੇ 4 ਵੀ ਲੰਘ ਜਾਂਦੇ, ਕਈ ਵਾਰੀ 4.5 ਵੀ ਲੰਘ ਜਾਂਦੇ, ਪਰ ਉਹ ਚੀਜ਼ਾਂ ਕਈ ਵਾਰੀ ਆਪਣੇ ਲਈ ਵੀ ਗਲਤ ਆ ਉਹ। ਜੇ ਆਪਾਂ ਕਹਿ ਦਈਏ ਵੀ ਉਹ ਸਹੀ ਆ, ਨਹੀਂ ਲੰਘਣਾ ਨਹੀਂ ਚਾਹੀਦਾ। ਵੀ ਜਿਹੜੀਆਂ ਦੁੱਧ ਦਿੰਦੀਆਂ, ਭਾਵੇਂ ਦੀ ਗੱਭਣ ਹੈ, ਤਾਂ ਬਸ ਜਦੋਂ ਸੂ ਕੇ ਹਟਦੀ ਆ 20-22 ਦਿਨ, ਉਦੋਂ ਆਪ ਦਿਓ ਆਪਾਂ, ਜਦੋਂ ਸੂਣ ਤੋਂ ਬਾਅਦ 20-22 ਦਿਨ, ਤੇ 20-22 ਦਿਨ ਮਹੀਨਾ ਪਹਿਲਾਂ ਨਾ ਸੂਣ ਤੋਂ ਦਿਓ। ਬਸ ਇੰਨਾ ਕੁ ਹੈ ਵੀ ਮਤਲਬ ਪਹਿਲਾਂ ਤੋਂ ਪਾਇਆ ਦੂਜਾ ਤੇ ਇਸ ਤਰ੍ਹਾਂ ਹੀ ਧਰੀਦਾ। ਤਾਂ ਬਾਕੀ ਕਰਦਿਆ ਕਰੋ ਸ਼ੇਅਰ ਦੱਬ ਕੇ। ਧੰਨਵਾਦ, ਸਤਿ ਸ਼੍ਰੀ ਅਕਾਲ।